ਹਾਂਜੀ ਦੋਸਤੋ, ਸਾਡੇ YouTube channel ਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਜਿਹੜੀ ਹੈ ਪੈਨਸ਼ਨਰਸ ਦੇ ਲਈ, ਇਹ ਫੈਮਿਲੀ ਪੈਨਸ਼ਨਰਸ ਦੇ ਲਈ ਬਣਾਈ ਗਈ ਹੈ, ਜਿਸ ਦੇ ਵਿੱਚ ਆਪਾਂ ਦੇਖਾਂਗੇ ਕਿ ਜੋ C P P C ਹੈ, ਇੱਥੇ ਜਿੱਥੋਂ ਪੈਨਸ਼ਨਰ ਫੈਮਿਲੀ ਪੈਨਸ਼ਨ ਦੀ ਪੈਨਸ਼ਨ ਰਿਲੀਜ਼ ਹੁੰਦੀ ਹੈ, ਉਸ ਦੀ ਕੀ ਵਰਕਿੰਗ ਹੈ ਜਾਂ C P P C ਤੁਹਾਡੇ ਲਈ ਕੀ ਕੀ ਕੰਮ ਕਰਦਾ ਹੈ। ਪਰ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਤਾਂ ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਚਾਹੇ ਤੁਸੀਂ ਕਿਸੇ ਵੀ ਬੈਂਕ ਦੇ ਪੈਨਸ਼ਨਰ ਹੋ, ਤਾਂ ਹਰ ਬੈਂਕ ਦੇ ਵਿੱਚ ਇੱਕ ਸੈਂਟਰ ਪੈਨਸ਼ਨ ਪ੍ਰੋਸੈਸਿੰਗ ਸੈਂਟਰ ਹੁੰਦਾ ਹੈ, ਜੋ ਕਿ ਪੈਨਸ਼ਨ ਦੀ ਜਾਂ ਫੈਮਿਲੀ ਪੈਨਸ਼ਨ ਦੀ ਜੋ ਪੈਨਸ਼ਨ ਹੈ, ਉਸ ਨੂੰ ਰਿਲੀਜ਼ ਕਰਦਾ ਹੈ। ਤਾਂ ਅੱਗੇ ਆਪਾਂ ਦੇਖਾਂਗੇ ਕਿ ਸੀ ਪੀ ਪੀ ਸੀ ਆਪਣੇ ਲਈ ਕੀ ਕੀ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਸੀ ਪੀ ਪੀ ਸੀ ਜੋ ਸਟੇਟ ਗੌਰਮੈਂਟ ਦਾ ਪੈਸਾ ਹੈ, ਪੈਨਸ਼ਨਰਸ ਦੇ ਖਾਤੇ ਵਿੱਚ ਸਟੇਟ ਦੇ ਵੱਖ-ਵੱਖ ਸਮੇਂ ਤੇ ਜਾਰੀ ਕੀਤੀ ਨੋਟੀਫਿਕੇਸ਼ਨ ਦੇ ਆਧਾਰ ਤੇ ਟ੍ਰਾਂਸਫਰ ਕਰਦਾ ਹੈ। ਦੂਸਰਾ ਜੋ ਕੰਮ ਹੈ ਸੀ ਪੀ ਪੀ ਸੀ, ਪੈਨਸ਼ਨ ਦੀ ਜੋ ਜਿਹੜੀ ਕੰਪਿਊਟਰ ਦੀ ਰਕਮ ਹੈ, ਅਗਰ ਤੁਸੀਂ ਜਿਹੜੀ ਕੰਪਿਊਟਰ ਜਿਹੜੀ ਰਿਕਵਰੀ ਹੈ, ਕੰਪਿਊਟਰ ਦੀ ਜਿਹੜੀ ਰਿਕਵਰੀ ਨੂੰ ਜਾਰੀ ਕਰਨਾ ਸੀ ਪੀ ਪੀ ਸੀ ਦਾ ਕੰਮ ਹੈ। ਸੀ ਪੀ ਪੀ ਸੀ ਤੁਹਾਡੀ ਜੋ ਡੀ ਸੀ ਆਰ ਜੀ ਹੈ, ਉਸ ਨੂੰ ਆਪਾਂ ਗ੍ਰੈਚੁਇਟੀ ਕਹਿੰਦੇ ਹਾਂ। ਗ੍ਰੈਚੁਇਟੀ ਦੀ ਰਕਮ ਨੂੰ ਵੀ ਜਿਹੜਾ ਹੈ ਸੀ ਪੀ ਸੀ ਜਾਰੀ ਕਰਕੇ ਤੁਹਾਡੇ ਖਾ ਬੈਂਕ ਖਾਤੇ ਦੇ ਵਿੱਚ ਕ੍ਰੈਡਿਟ ਕਰਦਾ ਹੈ। ਤੁਹਾਡੀ ਪੈਨਸ਼ਨ ਹੈ ਜਾਂ ਫੈਮਿਲੀ ਪੈਨਸ਼ਨ ਹੈ, ਉਹ ਸੀ ਪੀ ਪੀ ਸੀ ਦੁਆਰਾ ਹੀ ਹਰ ਮਹੀਨੇ ਤੁਹਾਨੂੰ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤੀ ਜਾਂਦੀ ਹੈ। ਸੀ ਪੀ ਪੀ ਸੀ ਜੋ ਤੁਹਾਡਾ ਟਰੈਵਲ ਅਲਾਊਂਸ ਹੈ, ਜੋ ਹਰ ਦੋ ਸਾਲ ਤੋਂ ਬਾਅਦ ਤੁਹਾਡੇ ਅਕਾਊਂਟ ਦੇ ਵਿੱਚ ਆਉਂਦਾ ਹੈ, ਉਸ ਨੂੰ ਸੀ ਪੀ ਪੀ ਸੀ ਹੀ ਪ੍ਰੋਸੈਸ ਕਰਦਾ ਹੈ ਅਤੇ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕਰਦਾ ਹੈ। ਜੇਕਰ ਤੁਹਾਡਾ ਕੋਈ ਵੀ ਰਿਟਾਇਰਮੈਂਟ ਦੇ ਟਾਈਮ ਦਾ ਏਰੀਅਰ ਹੈ, ਜਿਸ ਤਰ੍ਹਾਂ ਕਿ ਸਰਕਾਰ ਦੇ ਵੱਲੋਂ ਛੇਵੀਂ ਪੰਜਾਬ ਪੇ ਕਮਿਸ਼ਨ ਦਾ ਏਰੀਅਰ ਰਿਲੀਜ਼ ਕਰਨ ਦਾ ਹੁਕਮ ਜਾਰੀ ਹੋਇਆ ਹੈ, ਤਾਂ ਜਿੰਨਾ ਵੀ ਤੁਹਾਡਾ ਰਿਟਾਇਰਮੈਂਟ ਦੀ ਡੇਟ ਤੋਂ ਲੈ ਕੇ ਜਿਹੜਾ ਲਾਸਟ ਡੇਟ ਤੱਕ ਏਰੀਅਰ ਹੈ, ਉਹ ਏਰੀਅਰ ਸੀ ਪੀ ਸੀ ਦੀ ਜਿਹੜੀ ਰਿਸਪੋਂਸੀਬਿਲਟੀ ਹੈ ਕਿ ਉਹ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵੇ। ਜੇਕਰ ਕੋਈ ਵੀ ਤੁਹਾਡਾ ਜਿਹੜਾ ਪ੍ਰੋਵੀਜ਼ਨ ਦਾ ਜਿਹੜਾ ਕੇਸ ਹੈ ਜਾਂ ਕੋਈ ਹੋਰ ਤਰ੍ਹਾਂ ਦਾ ਕੇਸ, ਕਿਸੇ ਵੀ ਤਰ੍ਹਾਂ ਦਾ ਏਰੀਅਰ ਹੈ, ਤਾਂ ਉਹ ਸਾਰਾ ਏਰੀਅਰ ਸੀ ਪੀ ਪੀ ਸੀ ਦੁਆਰਾ ਹੀ ਪ੍ਰੋਸੈਸ ਕਰਕੇ ਤੁਹਾਡੇ ਅਕਾਊਂਟ ਦੇ ਵਿੱਚ ਪਾਇਆ ਜਾਂਦਾ ਹੈ। ਜੇਕਰ ਸੀ ਪੀ ਪੀ ਸੀ ਕੋਲੋਂ ਕੋਈ ਕੇਸ ਪਹੁੰਚਦਾ ਹੈ ਔਰ ਏ ਜੀ ਪੰਜਾਬ ਦੇ ਵੱਲੋਂ ਜਾਰੀ ਕੀਤੇ P P O, F P P O, C and R ਕੋਈ ਵੀ ਦਸਤਾਵੇਜ਼ ਏ ਜੀ ਪੰਜਾਬ ਤੁਹਾਡਾ ਜਾਰੀ ਕਰਦਾ ਹੈ। ਜੇਕਰ ਸੀ ਪੀ ਪੀ ਸੀ ਨੂੰ ਕਿਸੇ ਵੀ ਡਾਕੂਮੈਂਟ ਤੋਂ ਕੋਈ ਇਤਰਾਜ਼ ਹੈ, ਤਾਂ ਸੀ ਪੀ ਪੀ ਸੀ ਏ ਜੀ ਪੰਜਾਬ ਤੋਂ ਸਟੇਟ ਟਰੈਜ਼ਰੀ ਤੋਂ, ਬੈਂਕ ਬ੍ਰਾਂਚ ਤੋਂ, ਡੀਡੀਓ ਤੋਂ ਜਾਂ ਕਿਸੇ ਵੀ ਅਥਾਰਟੀ ਕੋ ਕਲੈਰੀਫਿਕੇਸ਼ਨ ਲੈਣ ਲਈ ਹੱਕਦਾਰ ਹੈ। ਤਾਂ ਜਿੰਨੀ ਦੇਰ ਤੱਕ ਸੀ ਪੀ ਪੀ ਸੀ ਨੂੰ ਤੁਹਾਡਾ ਕੇਸ ਪ੍ਰੋਪਰ ਕਲੀਅਰ ਨਹੀਂ ਹੁੰਦਾ, ਤਾਂ ਉਨੀ ਦੇਰ ਤੱਕ ਸੀ ਪੀ ਪੀ ਸੀ ਨੂੰ ਇਹ ਹੱਕ ਹੈ ਕਿ ਉਹ ਸਾਰੀ ਕਲੈਰੀਫਿਕੇਸ਼ਨ ਲੈਣ ਉਪਰੰਤ ਹੀ ਸਹੀ ਪੈਨਸ਼ਨ ਤੁਹਾਡੇ ਬੈਂਕ ਖਾਤੇ ਦੇ ਵਿੱਚ ਕ੍ਰੈਡਿਟ ਕਰੇ। ਸੀ ਪੀ ਪੀ ਸੀ ਪੈਨਸ਼ਨ ਦੇ ਜਿਉਂਦੇ ਰਹਿਣ ਦਾ ਜਿਹੜਾ, ਜਿਸ ਨੂੰ ਆਪਾਂ ਲਾਈਫ ਸਰਟੀਫਿਕੇਟ ਕਹਿੰਦੇ ਹਾਂ, ਜੋ ਨਵੰਬਰ ਦਸੰਬਰ ਦੇ ਮਹੀਨੇ ਦੇ ਵਿੱਚ ਬੈਂਕ ਦੁਆਰਾ ਲਿਆ ਜਾਂਦਾ ਹੈ। ਤੁਹਾਡੇ ਲਾਈਫ ਸਰਟੀਫਿਕੇਟ ਨੂੰ ਬੈਂਕ ਬਣਾਉਣ ਦੇ ਵਿੱਚ ਰਾਹੀਂ ਸੀ ਪੀ ਪੀ ਸੀ ਜੋ ਜਿਹੜਾ ਸਟੈਪ ਕਰਦਾ ਹੈ, ਅਤੇ ਜੇਕਰ ਤੁਹਾਡਾ ਲਾਈਫ ਸਰਟੀਫਿਕੇਟ ਸੀ ਪੀ ਪੀ ਸੀ ਨੂੰ ਨਹੀਂ ਮਿਲਦਾ, ਤਾਂ ਸੀ ਪੀ ਪੀ ਸੀ ਤੁਹਾਡੀ ਜੋ ਪੈਨਸ਼ਨ ਹੈ ਜਾਂ ਫੈਮਿਲੀ ਪੈਨਸ਼ਨ ਹੈ, ਉਸੇ ਰੋਕ ਵੀ ਲਗਾ ਸਕਦਾ ਹੈ। ਪਿਛਲੇ ਜਿਹੜੇ ਕਿ ਪਿੱਛੇ ਜਿਹੜਾ ਸੀ ਪੀ ਪੀ ਸੀ ਨਾਲ ਕੋਈ ਵੀ ਜਿਹੜਾ ਓਫੀਸ਼ੀਅਲ ਕਮਿਊਨੀਕੇਸ਼ਨ ਕਰਨਾ ਚਾਹੁੰਦੇ ਹਨ, ਤਾਂ ਉਹ ਬੈਂਕ ਬ੍ਰਾਂਚ ਵਿੱਚ ਰਿਕੁਐਸਟ ਦੇ ਸਕਦੇ ਹਨ ਜਾਂ ਸਿੱਧੇ ਤੌਰ 'ਤੇ ਸੀ ਪੀ ਪੀ ਸੀ ਨਾਲ ਰਾਬਤਾ ਕਰ ਸਕਦੇ ਹਨ। ਸੀ ਪੀ ਪੀ ਸੀ ਬਿਨਾਂ ਕਿਸੇ ਕਾਰਨ ਤੋਂ ਪੈਨਸ਼ਨ ਦਾ ਪੈਸਾ ਆਇਆ ਨਹੀਂ ਰੱਖਦਾ, ਪਰ ਤੋਂ ਜੇਕਰ ਪੈਨਸ਼ਨਰ ਨੂੰ ਸੀ ਪੀ ਪੀ ਸੀ ਦਾ ਕਾਰਜ ਪ੍ਰਣਾਲੀ ਤੋਂ ਕੋਈ ਵੀ ਸੰਦੇਹ ਹੁੰਦਾ ਹੈ, ਤਾਂ ਪੈਨਸ਼ਨ ਜਾਂ ਫੈਮਿਲੀ ਪੈਨਸ਼ਨ ਬੈਂਕ ਦੇ ਰਾਹੀਂ ਸਿੱਧੇ ਤੌਰ 'ਤੇ ਸੀ ਪੀ ਪੀ ਸੀ ਨਾਲ ਰਾਬਤਾ ਕਰ ਸਕਦਾ ਹੈ। ਸੋ ਦੋਸਤੋ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਜੀ।